ਚੋਰਾਂ ਦਾ ਆਤੰਕ ਦਿਨ ਬ ਦਿਨ ਵੱਧਦਾ ਜਾ ਰਿਹਾ ਹੈ। ਸੋ ਚੋਰਾਂ ਦੇ ਵੱਲੋਂ ਆਏ ਦਿਨ ਹੀ ਵਾਰਦਾਤਾਂ ਨੂੰ ਅੰਜਾਮ ਦਿੱਤਾ ਜਾ ਰਿਹਾ। ਸੋ ਇੱਕ ਘਰ ਨੂੰ ਹੋਰ ਨਿਸ਼ਾਨਾ ਬਣਾਉਂਦਿਆਂ ਘਰ ਵਿੱਚ ਲੱਖਾਂ ਦੇ ਗਹਿਣੇ, ਹੋਰ ਕੀਮਤੀ ਸਮਾਨ ਚੋਰੀ ਕਰਕੇ ਚੋਰ ਰਫੂ ਚੱਕਰ ਹੋ ਗਏ। ਸੋ ਘਟਨਾ ਦੀ ਸੀਸੀਟੀਵੀ ਫੁਟੇਜ ਵੀ ਸਾਹਮਣੇ ਆਈ ਹੈ। ਪੁਲਿਸ ਵੱਲੋਂ ਮਾਮਲੇ ਦੀ ਪੜਤਾਲ ਸ਼ੁਰੂ ਕਰ ਦਿੱਤੀ ਗਈ ਹੈ। ਜਾਣਕਾਰੀ ਦਿੰਦਿਆਂ ਘਰ ਦੇ ਮਾਲਕ ਦੇ ਵੱਲੋਂ ਦੱਸਿਆ ਗਿਆ ਕਿ ਉਹ ਕਿਸੇ ਕੰਮ ਨੂੰ ਲੈ ਕੇ ਕਿਧਰੇ ਗਏ ਹੋਏ ਸਨ। ਜਦ ਵਾਪਸ ਆਏ ਤਾਂ ਘਰ ਦੇ ਤਾਲੇ ਨੇ ਜਿਹੜੇ ਟੁੱਟੇ ਹੋਏ ਸਨ। ਘਰ ਦੇ ਵਿੱਚੋਂ 5 ਤੋਲੇ ਸੋਨੇ ਦੇ ਗਹਿਣੇ ਸਮੇਤ ਹੋਰ ਵੀ ਕੀਮਤੀ ਸਮਾਨ ਹੈ ਜਿਹੜਾ ਚੋਰੀ ਹੋ ਚੁੱਕਿਆ ਸੀ। ਉਹਨਾਂ ਕਿਹਾ ਕਿ ਚੋਰ ਦੀ ਸੀਸੀਟੀਵੀ ਫੁਟੇਜ ਵੀ ਸਾਹਮਣੇ ਆਈ ਹੈ। Ludhiana Live ਲਈ ਅਮਿਤ ਥਾਪੜ ਦੀ ਰਿਪੋਰਟ।
ਹਾਂਜੀ ਰਾਏ ਸਾਹਿਬ, ਤੁਹਾਡੇ ਪਰਿਵਾਰ ਦੇ ਵਿੱਚ ਚੋਰੀ ਹੋਈ ਹੈ, 5 ਲੱਖ ਤੋਂ ਵਧੇਰੇ ਦਾ ਨੁਕਸਾਨ ਹੋ ਗਿਆ। ਕਿਵੇਂ ਕਾਨੂੰਨ ਵਿਵਸਥਾ ਨੂੰ ਵੇਖਦੇ ਹੋ? ਆਏ ਦਿਨ ਬਹੁਤ ਇਸ ਤਰ੍ਹਾਂ ਦੇ ਮਾਮਲੇ ਵਾਪਰਦੇ ਨੇ।
ਦੇਖੋ, ਮੈਂ ਇਹ ਕਹਾਂਗਾ ਕਿ ਜਿਹੜੀ ਕਾਨੂੰਨ ਵਿਵਸਥਾ ਆ, ਕੋਈ ਬੰਨ ਸ਼ੋਭੇ ਹੀ ਹੈ ਨਹੀਂ, ਜਿਹੜਾ ਇੰਨੇ ਮਨ ਵਧੇ ਹੋਏ ਆ ਚੋਰਾਂ ਦੇ। ਕੱਲ ਜਿਹੜਾ ਇੱਥੇ DVR ਦੇ ਵਿੱਚ ਅਸੀਂ ਚੈੱਕ ਕੀਤਾ, ਉਹ ਬੰਦਾ ਜਿਹੜਾ ਚੋਰੀ ਜਿਹਨੇ ਕੀਤੀ ਹੈ, ਕਿਉਂਕਿ ਪੁਲਿਸ ਪ੍ਰਸ਼ਾਸਨ ਆਇਆ ਤਾਂ ਫਿਰ ਉਹ DVR ਮੁੰਡੇ ਸੱਦ ਕੇ ਜਿਹੜੇ ਚਲਾਉਣ ਵਾਲੇ ਉਹਨਾਂ ਨੂੰ ਬੁਲਾਇਆ, ਤੇ ਉਹ ਲਗਭਗ 5:50 ਮਿੰਟ ਤੇ ਗੇਟ ਟੱਪ ਕੇ ਆਹ ਅੰਦਰ ਆਉਂਦਾ ਤੇ 6:06 ਮਿੰਟ ਤੇ ਆਹ ਦਰਵਾਜ਼ਾ ਤੋੜ ਕੇ ਸਾਹਮਣੇ ਵਾਲਾ ਅੰਦਰ ਦਾਖਲ ਹੁੰਦਾ। ਤਾਂ ਉਸ ਦੇ ਵਿੱਚ ਉਹ ਅੰਦਰ ਪੂਰੇ, ਮਤਲਬ ਕਹਿ ਦਿਓ ਕਿ ਤਸੱਲੀ ਨਾਲ, ਜਿਹਨੂੰ ਕਹਿ ਦਿਓ ਬਿਨਾਂ ਡਰ ਖੌਫ, ਉਹ ਸਾਰੇ ਕਮਰਿਆਂ 'ਚ ਸਾਰੀਆਂ ਅਲਮਾਰੀਆਂ ਫੋਲਦਾ ਔਰ ਉਹ ਨਜ਼ਰ ਆਉਂਦਾ ਉਹਦੇ ਵਿੱਚ ਵੀਡੀਓ ਦੇ ਵਿੱਚ ਵੀ ਡੱਬੀਆਂ ਖਾਲੀ ਕਰਦਾ। ਉਹ ਜਿਹੜੀਆਂ ਸੋਨੇ ਦੀਆਂ ਮਤਲਬ ਮੁੰਦੀਆਂ ਸੀ, ਜਿਹੜਾ ਉਹ ਹਾਰ ਸੀ, ਘੜੀਆਂ ਸੀ, ਉਹ ਦੀਦਾ ਵੀ ਕਿੱਟ 'ਚ ਪਾ ਕੇ ਉਹ ਕਿਵੇਂ ਲੈ ਕੇ ਜਾਂਦਾ। ਉਹ ਸਾਰੀ ਵੀਡੀਓ ਸਾਨੂੰ ਪੁਲਿਸ ਨੇ ਵਿਖਾਈ ਆ, ਪਰ ਉਹ ਇਸ ਵੇਲੇ ਪੁਲਿਸ ਦੇ ਕੋਲ ਆ। ਚੌਂਕੀ ਜਿਹੜੇ ਇੰਚਾਰਜ ਆ, ਉਹਨਾਂ ਨੇ ਜਿਹੜਾ ਬੰਦਾ ਭੇਜਿਆ ਸੀ ਐਸਆਈ ਸਰਬਜੀਤ, ਉਹ ਲੈ ਕੇ ਗਿਆ ਪੈਨ ਡਰਾਈਵ ਵੀ ਔਰ DVR ਵੀ।
ਸੀਸੀਟੀਵੀ 'ਚ ਕਿੰਨੇ ਜਾਣੇ ਨਜ਼ਰ ਆ ਰਹੇ ਆ ਜੀ?
ਇੱਕੋ ਹੀ ਹੈ ਬੰਦਾ।
ਪੰਜਾਬੀ ਕਿ ਭਈਆ ਲੱਗਦਾ, ਪ੍ਰਵਾਸੀ ਲੱਗਦਾ?
ਨਹੀਂ, ਪ੍ਰਵਾਸੀ ਲੱਗਦਾ ਹੈ। ਉਹਦੀਆਂ ਮੈਂ ਫੋਟੋਆਂ ਮੇਰੇ ਕੋਲ ਹੈਗੀਆਂ, ਮੈਂ ਤੁਹਾਨੂੰ ਵਿਖਾ ਸਕਦਾ। ਤੇ ਉਹ ਜਿਹੜਾ ਮਤਲਬ ਪ੍ਰਵਾਸੀ ਨਜ਼ਰ ਆਉਂਦਾ, ਉਹ ਪੰਜਾਬੀ ਨਹੀਂ ਲੱਗਦਾ।
ਕੱਲ ਸ਼ਾਮ ਦੀ ਘਟਨਾ ਜੀ?
ਕੱਲ ਸ਼ਾਮ ਦੀ ਹੈ।
ਪਰਿਵਾਰ ਕਿਤੇ ਗਿਆ ਹੋਇਆ ਸੀਗਾ ਜੀ?
ਇਹ ਚਾਚਾ ਜੀ ਮੇਰੇ ਨਾਲ ਅਸੀਂ ਗਏ ਸੀਗੇ ਸਵੇਰੇ। ਕੱਲ ਅਸੀਂ ਇੱਥੋਂ ਗਏ 11:35 ਤੇ ਘਰੋਂ। ਅਸੀਂ ਜਾਣਾ ਸੀ ਨਕੋਦਰ ਦੇ ਕੋਲ ਮਹਿਤਪੁਰ, ਉੱਥੇ ਇੱਕ ਅਫਸੋਸ ਸੀਗਾ। ਉਸ ਤੋਂ ਬਾਅਦ ਦਲਜੀਤ ਦੁਸਾਂਝ ਦੇ ਪਿੰਡ ਅਸੀਂ ਉਹ ਜਿਹੜੀ ਉਹਦੀ ਸਰਦਾਰ ਜੀ 3 ਫਿਲਮ ਤੋਂ ਸਰਕਾਰ ਨਹੀਂ ਰਿਲੀਜ਼ ਕਰ ਰਹੀ, ਉਹਦੇ ਕਰਕੇ ਪ੍ਰੋਟੈਸਟ ਇੱਕ ਰੱਖਿਆ ਹੋਇਆ ਸੀ ਤੇ ਉਹਦੇ ਕਰਕੇ ਅਸੀਂ ਉਹ ਦੁਸਾਂਝਾਂ ਪਿੰਡ 'ਚ ਗਏ। ਉੱਥੋਂ ਜਿਹੜੇ ਸ਼ਾਮੀ ਆਏ ਆ ਫ੍ਰੀ ਹੋ ਕੇ, ਤੇ ਉਸ ਵੇਲੇ ਆਉਂਦਿਆਂ ਚਾਚਾ ਜੀ ਜਿਸਲੇ ਉਹ ਮੋਹਰੇ ਉਤਰ ਗਏ, ਉੱਥੋਂ 10 ਮਿੰਟ ਗੱਲਬਾਤ ਕੀਤੀ। ਉਸ ਤੋਂ ਬਾਅਦ ਜਦੋਂ ਘਰ ਆ ਕੇ ਇਹਨਾਂ ਨੇ ਦੇਖਿਆ ਵੀ ਲਾਈਟਾਂ ਜਗ ਰਹੀਆਂ, ਲਾਈਟਾਂ ਤਾਂ ਮੈਂ ਬੰਦ ਕਰਕੇ ਗਿਆ ਸੀ। ਫਿਰ ਉਹ ਮੁੰਡਿਆਂ ਨੂੰ ਆਵਾਜ਼ ਮਾਰੀ, ਜਦੋਂ ਦੇਖਿਆ ਤੇ ਉਹ ਅੰਦਰ ਸਾਰਾ ਸਮਾਨ ਖਿਲਰਿਆ ਪਿਆ ਸੀ। ਫਿਰ ਇਹਨਾਂ ਨੇ ਮੈਨੂੰ ਦੱਸਿਆ, ਮੈਂ ਚੌਂਕੀ SHO ਨੂੰ, ਜਿਹੜੇ ਇੰਚਾਰਜ ਹੈਗੇ ਮਾਡਲ ਟਾਊਨ ਗੁਰਸਾਹਿਬ ਸਿੰਘ, ਉਹਨਾਂ ਨੂੰ ਮੈਂ ਫੋਨ ਕੀਤਾ। ਉਹਨਾਂ ਨੇ ਫਿਰ ਚੌਂਕੀ ਇੰਚਾਰਜ ਨੂੰ ਕਿਹਾ ਤੇ ਉਹ ਫਿਰ ਸਾਰੇ ਇਕੱਠੇ ਹੀ ਆਏ ਤੇ ਉਸ ਵੇਲੇ ਫਿਰ DVR ਲਾਹ ਕੇ ਲੈ ਗਏ ਸੀ। ਤੇ ਅੱਜ DVR ਜਦੋਂ ਚਲਾਈ ਆ, ਉਹ 'ਚ ਪੂਰਾ ਕਲੀਅਰ ਨਜ਼ਰ ਆਉਂਦਾ ਵੀ ਇੱਧਰਲੀ ਸਾਈਡ ਤੋਂ ਆਇਆ, ਉਹ ਛੋਟੀ ਜਿਹੀ ਕੰਧ ਤੋਂ ਟੱਪ ਕੇ ਚੜ੍ਹਿਆ, ਫਿਰ ਉਹ ਤੋਂ ਆ ਗੇਟ ਚੜ੍ਹ ਕੇ ਅੰਦਰ ਵੜਿਆ, ਫਿਰ ਅੰਦਰ ਉਹ ਜਿਵੇਂ ਇਕੱਲੇ ਇਕੱਲੇ ਕਮਰੇ 'ਚ ਗਿਆ, ਜਿਵੇਂ ਉਹਨੇ ਉਹ ਡੱਬੀਆਂ ਖਾਲੀ ਕੀਤੀਆਂ ਸੋਨੇ ਵਾਲੀਆਂ ਸਾਰੀਆਂ, ਉਹ ਕੱਲੀ ਕੱਲੀ ਉਹਦੇ ਵਿੱਚ ਪਿਕਚਰ ਦੇ ਵਿੱਚ ਆਉਂਦੀ ਆ ਨਜ਼ਰ, ਤੇ ਉਹ ਜਿਹੜੀ ਕਿੱਟ ਦੇ ਵਿੱਚ ਪਾ ਕੇ ਲੈ ਕੇ ਗਿਆ, ਉਹ ਸਾਰੀ ਜਿਹੜੀ ਉਹ ਪੁਲਿਸ ਦੇ ਕੋਲ ਹੈਗੀ ਆ ਕਲੀਅਰ। ਉਹਨੇ ਕੋਈ ਮੂੰਹ ਨਹੀਂ ਬੰਨ੍ਹਿਆ ਆ, ਉਹਦੀ ਬਿਲਕੁਲ ਜਿਹੜਾ ਚਿਹਰਾ ਨਜ਼ਰ ਆਉਂਦਾ, ਪਰ ਹਾਲੇ ਸਾਡੇ ਪਛਾਣ 'ਚ ਨਹੀਂ ਆਇਆ ਉਹ ਕੌਣ ਹੈ। ਉਹ ਪ੍ਰਵਾਸੀ ਕੋਈ ਲੱਗਦਾ ਹੈ, ਤੇ ਉਹ ਅਸੀਂ ਹੁਣ ਸਾਰਿਆਂ ਨੂੰ ਪਾਇਆ ਵੀ ਹੈ ਗਰੁੱਪਾਂ 'ਚ ਫੋਟੋ ਉਹਦੀ, ਵੀ ਉਹਦੀ ਪਹਿਚਾਣ ਕਰੋ ਤੁਰੰਤ ਤੇ ਉਹਨੂੰ ਫੜੋ।
ਠੀਕ, ਕਿਆ ਨਾਮ ਹੈ ਜੀ ਤੁਹਾਡਾ?
ਜੱਗਾ ਸਿੰਘ ਜੀ।
ਇਹ ਕਿਹੜਾ ਪਿੰਡ ਹੈ ਜੀ ਇਹ?
ਇਹ ਪੁਰਹੀਰਾਂ ਪਿੰਡ ਹੈ ਜੀ।
ਇਹ ਘਰ ਦੇ ਮਾਲਕ ਹੋ ਜੀ ਤੁਸੀਂ?
ਹਾਂਜੀ, ਹਾਂਜੀ।
ਇਹ ਕੀ ਅੰਕਲ ਜੀ ਘਰ ਦੇ ਵਿੱਚ ਵਾਰਦਾਤ ਹੋਈ ਹੈ ਜੀ?
ਘਰ ਵਾਰਦਾਤ ਜੀ ਇਦਾਂ ਵੀ ਮੈਂ ਤਾਂ ਮਨਜੀਤ ਰਾਏ ਪ੍ਰਧਾਨ ਆ, ਅਸੀਂ ਗਏ ਸੀ ਬਾਹਰ ਤੇ ਜਿੱਲੇ ਸ਼ਾਮੀ ਆਏ ਆ ਜੀ, ਸਾਡੇ ਆਉਂਦਿਆਂ ਨੂੰ ਬੱਤੀਆਂ ਅੰਦਰ ਬੂਹੇ ਖੁੱਲੇ ਸੀਗੇ, ਦਰਵਾਜ਼ੇ ਟੁੱਟੇ ਸੀਗੇ ਤਾਂ ਅੰਦਰ ਬੱਤੀਆਂ ਜਗਦੀਆਂ ਸੀਗੀਆਂ। ਫਿਰ ਨਾਲ ਮੇਰੇ ਮੁੰਡੇ ਸੀ, ਮੈਂ ਉਹਨਾਂ ਨੂੰ ਆਵਾਜ਼ ਮਾਰੀ, ਉਹਨਾਂ ਨੇ ਵੀ ਦੇਖਿਆ ਅੰਦਰ ਸਾਰਾ ਖਲਾਰਾ ਪਿਆ, ਦੋ ਅਲਮਾਰੀਆਂ, ਸਟੋਰ ਦੇ ਵਿੱਚ ਟੈਚੀ ਵੀ ਦੋ ਫਰੋਲੇ ਹੋਏ ਸੀਗੇ ਤੇ ਬਾਕੀ ਜਿਹੜਾ ਨੁਕਸਾਨ ਹੈ ਜ਼ਿਆਦਾ, ਥੋੜਾ ਜ਼ਿਆਦਾ ਹੋ ਗਿਆ।
ਕਿੰਨਾ ਕੁ ਨੁਕਸਾਨ, ਕੀ ਕੀ ਲੈ ਗਏ ਜੀ?
ਸਮਝ ਲਓ ਜੀ, ਤਿੰਨ ਮੁੰਦੀਆਂ ਆ, ਦੋ ਜੈਂਟਸ, ਇੱਕ ਲੇਡੀ, ਇੱਕ ਛੋਟੀ ਬਹੂ ਦਾ ਹਾਰ ਸੀਗਾ, ਪੂਰਾ ਸੈੱਟ, ਟਿੱਕਾ ਵਗੈਰਾ ਜਿੱਦਾਂ ਬੱਚਿਆਂ ਨੂੰ ਪਾਉਂਦੇ ਹੀ ਆ, ਵਿਆਹ ਵਾਲਾ ਸੈੱਟ ਸੀਗਾ ਜੀ, ਪੂਰਾ ਸੈੱਟ ਸੀਗਾ 3.5 ਤੋਲੇ ਦਾ। ਹੁਣ ਰੱਤੀ ਜਾਂ ਮਾਸਾ ਜਿਹੜਾ ਘੱਟ ਵੱਧ ਉਹ ਆਪਾਂ 3.5 ਤੋਲੇ ਦਾ ਕਹਿ ਕੇ ਲਿਆ ਸੀ, ਅਸੀਂ ਤਿੰਨਾਂ ਬੱਚਿਆਂ ਨੂੰ ਬਰਾਬਰ ਹੀ ਰੱਖਿਆ ਸੀਗਾ।
ਜੀ। ਤੇ ਟੋਟਲ ਕੁੱਲ ਕਿੰਨਾ ਸੋਨਾ, ਕਿੰਨੇ ਤੋਲੇ ਲੈ
5 ਤੋਲੇ ਗਏ ਜੀ, ਅੱਧੇ ਅੱਧੇ ਤੋਲੇ ਦੀਆਂ, ਤਿੰਨੇ ਅੱਧੇ ਅੱਧੇ ਤੋਲੇ ਦੀਆਂ ਮੁੰਦੀਆਂ ਸੀਗੀਆਂ।
ਤੇ ਕੋਈ ਪੈਸੇ ਵਗੈਰਾ, ਨਕਦੀ ਵਗੈਰਾ ਵੀ ਲੈ ਗਏ?
ਪੈਸੇ ਜੀ ਜਿਹੜਾ ਮੇਰਾ ਆਪਣਾ ਪਰਸਨਲ ਸੀਗਾ ਨਾ, ਮੈਂ ਜ਼ਿਆਦਾ ਕਢਾਉਂਦਾ ਹੀ ਨਹੀਂ, ਮੈਂ ਉਹੀ 10,000 ਕਿਤੇ 15,000 ਕਢਾਵਾਂ। ਮੇਰਾ ਉਹਦਾ ਵੈਸੇ 20,000 ਰੁਪਿਆ ਸੀਗਾ ਘਰ ਪਿਆ, 18-20 ਹਜ਼ਾਰ, ਉਹ ਬਚ ਗਿਆ, ਉਹ ਮੈਂ ਆਪਣਾ ਸੇਫ ਵੱਖਰਾ ਰੱਖਿਆ ਸੀ। ਹੁਣ ਜਿੱਦਾਂ ਬੀਬੀਆਂ ਲੁਕੋ ਲੁਕਾ ਕੇ ਖੂੰਜਿਆਂ ਖਿੱਲਿਆਂ 'ਚ ਵਾੜ ਦਿੰਦੀਆਂ, ਉਹਦਾ ਕੋਈ ਗਿਆ ਹੋਊਗਾ ਤਾਂ 10-20 ਹਜ਼ਾਰ ਮੈਂ ਕਹਿ ਨਹੀਂ ਸਕਦਾ।
ਠੀਕ ਹੈ ਜੀ।
ਤੇ ਬਾਕੀ ਮੇਰਾ ਕੈਸ਼ ਕੋਈ ਨਹੀਂ ਗਿਆ।
ਗਹਿਣੇ ਲੈ ਕੇ ਗਿਆ ਜੀ?
ਮੇਨ ਸਾਡੇ ਗਹਿਣੇ ਗਏ ਜੀ, ਤੇ ਤਿੰਨ ਘੜੀਆਂ ਗਈਆਂ।
ਠੀਕ ਹੈ ਜੀ।
ਤੇ ਇੱਕ ਬੱਚਿਆਂ ਨੇ ਬਾਹਰੋਂ ਟਾਰਚ ਲਿਆਂਦੀ ਸੀ ਤਿੰਨਾਂ ਸੈੱਲਾਂ ਵਾਲੀ, ਬੜੀ ਵਧੀਆ ਸੀ, ਉਹਦੀ ਰੇਂਜ ਬੜੀ ਸੀਗੀ।
ਜੀ।
ਉਹ ਟਾਰਚ ਗਈ ਆ, ਜਿੰਨਾ ਕੁ ਮੇਰੇ ਖਿਆਲ 'ਚ ਆ।
ਕਿੰਨੇ ਕੁ ਲੱਖ ਦਾ ਬਜ਼ੁਰਗੋ ਨੁਕਸਾਨ ਹੋਇਆ ਜੀ?
ਘੱਟੋ ਘੱਟ ਜੀ ਇਸ ਵੇਲੇ ਸਮਝ ਲਓ ਹੁਣ 90,000 ਦੇ ਕਰੀਬ ਤੋਲਾ ਸੋਨਾ ਆ ਜੀ।
4.5 ਲੱਖ ਦਾ ਸੋਨਾ।
ਹਾਂ, 4.5 ਤੋਂ ਉੱਤੇ ਹੋ ਗਿਆ ਜੀ, ਤਿੰਨ ਘੜੀਆਂ।
ਜੀ।
ਤੇ ਬਾਕੀ ਟਾਰਚ ਸਮਝ ਲਓ 5 ਤੋਂ ਉੱਤੇ ਚੱਲ ਗਿਆ ਜੀ ਇਹ।
5 ਲੱਖ ਤੋਂ ਜ਼ਿਆਦਾ।
ਹਾਂਜੀ, 5 ਤੋਂ ਉੱਤੇ ਚੱਲ ਗਿਆ। ਜਿਹੜਾ ਹੋਰ ਜਿਹੜਾ ਗੁਪਤ ਗਿਆ, ਜਿਹਦੀ ਨੌਲੇਜ ਨਹੀਂ ਸਾਨੂੰ ਜਾਂ ਨਹੀਂ ਪਤਾ, ਉਹ ਵੀ ਹੁਣ ਵੱਖਰਾ।
ਪੁਲਿਸ ਕਿਹੜੀ ਲੱਗਦੀ ਤੁਹਾਨੂੰ ਇੱਥੇ?
ਪੁਲਿਸ ਜੀ ਸਾਨੂੰ ਪੁਰਹੀਰਾਂ ਚੌਂਕੀ ਲੱਗਦੀ ਹੈ, ਮੀਟੀਆਂ ਆਪਣਾ ਕਾਹਨੂੰ ਮਾਡਲ ਟਾਊਨ ਥਾਣਾ ਲੱਗਦਾ।
ਆਏ ਸੀ ਤੇ ਮੌਕਾ ਦੇਖਣ ਪੁਲਿਸ?
ਹਾਂਜੀ, ਇਹ ਪ੍ਰਧਾਨ ਸਾਹਿਬ ਨੇ ਫੋਨ ਕੀਤਾ ਸੀ ਜੀ, ਉਸ ਲਈ ਆ ਗਏ ਸਾਰੇ। ਮਾਡਲ ਟਾਊਨ ਸਿਟੀ ਦਾ ਜਿਹੜਾ ਹੈਗਾ ਇੰਚਾਰਜ ਥਾਣੇਦਾਰ SHO, ਉਹ ਵੀ ਮੌਕੇ ਤੇ ਆ ਗਿਆ ਸੀ। ਇੱਥੇ ASI ਜਿਹੜੇ ਹੈਗੇ ਆ ਚੌਂਕੀ ਇੰਚਾਰਜ, ਉਹ ਵੀ ਆ ਗਏ। ਸਾਡੇ ਇੱਕ ਚਲੋ ਇੰਚਾਰਜ ਵੀ ਆ ਤਾਂ ਮੌਕੇ ਤੇ ਮਾੜੇ ਮੋਟੇ ਮਿੱਤਰਤਾਈ ਵੀ ਹੈਗੀ ਆ, ਬਾਬਾ ਜੀ ਆ, ਤੇ ਉਹ ਆਏ ਸੀਗੇ ਸਾਰੇ ਪੁਲਿਸ ਆਏ, 5 ਮਿੰਟਾਂ 'ਚ ਹੀ ਆ ਗਏ, ਐਸੀ ਗੱਲ ਨਹੀਂ ਕੋਈ।
ਕੀ ਮੰਗ ਕਰਦੇ ਹੋ ਜੀ?
ਮੰਗ ਇਹੀ ਕਰਦੇ ਹਾਂ ਜੀ ਪੁਲਿਸ ਪ੍ਰਸ਼ਾਸਨ ਤੋਂ ਵੀ ਚਲੋ ਸਾਡਾ ਜੋ ਵੀ ਭਰਪਾਈ ਹੈਗੀ ਆ, ਜਿਹੜਾ ਮੁਲਜ਼ਮ ਆ ਉਹਨੂੰ ਜਲਦੀ ਤੋਂ ਜਲਦੀ ਗ੍ਰਿਫਤਾਰ ਕੀਤਾ ਜਾਵੇ, ਸਾਡੇ ਭਰਪਾਈ ਕੀਤੀ ਜਾਵੇ ਜੋ ਸਾਡੇ ਹੱਕ ਦਾ, ਚਲੋ ਜਿੰਨਾ ਕੁ ਮਿਲੇ ਓਨਾ ਤਾਂ ਚਲੋ ਅੱਧਾ ਹੀ ਪਚੱਧਾ ਮਿਲ ਜਾ।
ਫੜ ਕੇ ਭਰਪਾਈ ਕੀਤੀ। ਠੀਕ
ਹੁਣ ਜਿਹੜੇ ਕਹਿੰਦੇ ਹੁੰਦੇ ਚੋਰਾਂ ਦੇ ਕੱਪੜੇ, ਹੁਣ ਬਈ ਕੀ ਕਹਿ ਸਕਦੇ ਹਾਂ।
ਠੀਕ ਹੈ ਜੀ।
ਹਾਂਜੀ।